ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਪੰਥਕ ਅਖਾਉਂਦੀ ਸਰਕਾਰ ਦੇ ਇਸ਼ਾਰੇ ਤੇ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਿੱਖਾਂ ਤੇ ਪੁਲਿਸ ਵੱਲੋਂ ਅੰਨ੍ਹੇਵਾਹ ਚਲਾਈ ਗਈ ਗੋਲੀ ਦੇ ਵਿਰੋਧ ਵਿੱਚ ਲਗਾਤਾਰ ਦੂਸਰੇ ਦਿਨ ਵੀ ਚੱਲ ਰਹੇ ਧਰਨੇ ਵਿੱਚ ਪੁਲਿਸ ਦੀ ਗ੍ਰਿਫਤ ਵਿੱਚੋਂ ਰਿਹਾਅ ਹੋ ਕੇ ਪਹੁੰਚੇ Bhai Harjinder Singh Maanji, ਭਾਈ ਹਰਜੀਤ ਸਿੰਘ ਢਪਾਲੀ ਅਤੇ ਹੋਰ ਸਿੱਖ ਪ੍ਰਚਾਰਕਾਂ ਨੇ ਧਰਨੇ ਨੂੰ ਸੰਬੋਧਨ ਕੀਤਾ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਪੰਥਕ ਅਖਾਉਂਦੀ ਸਰਕਾਰ ਦੇ ਇਸ਼ਾਰੇ ਤੇ ਨਿਹੱਥੇ ਗੁਰੂ ਦਾ ਨਾਮ ਜਪ ਰਹੇ ਸਿੱਖਾਂ ਤੇ ਪੁਲਿਸ ਵੱਲੋਂ ਗੋਲੀਆਂ ਚਲਾਈਆਂ ਗਈਆਂ। ਉਹਨਾਂ ਕਿਹਾ ਕਿ ਪੁਲਿਸ ਨੇ ਆਪ ਗੱਡੀਆਂ ਦੀ ਭੰਨਤੋੜ ਕਰਕੇ ਸਾਰਾ ਇਲਜ਼ਾਮ ਸਿੱਖਾਂ ਸਿਰ ਮੜ੍ਹ ਦਿੱਤਾ ਹੈ, ਪਰੰਤੂ ਇਸ ਸੰਬੰਧੀ ਉਹਨਾਂ ਕੋਲ ਸਾਰੇ ਸਬੂਤ ਨੇ ਕਿ ਕਿਵੇਂ ਪੁਲਿਸ ਵੱਲੋਂ ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ। ਇਸ ਮੌਕੇ ਬਾਦਲ ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਉਹਨਾਂ ਕਿਹਾ ਕਿ ਜਲਦੀ ਹੀ ਇਹਨਾਂ ਦੀ ਅੱਤ ਅੰਤ ਵਿੱਚ ਬਦਲ ਜਾਵੇਗੀ। ਉਹਨਾਂ ਜਿਨ੍ਹਾਂ ਪੰਚਾਇਤਾਂ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਅਸਤੀਫਾ ਦਿੱਤਾ ਹੈ, ਉਹਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਲੋਕ ਹੁਣ ਫੈਸਲਾ ਕਰ ਲੈਣ ਕਿ ਉਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦੇ ਪਾਸੇ ਖੜਨਾ ਹੈ ਜਾਂ ਫਿਰ ਕੌਮ ਦੇ ਗੱਦਾਰਾਂ ਦਾ ਸਾਥ ਦੇਣਾ ਹੈ।
ਹਾਂਜੀ, ਇਹ ਹੈ ਵੀ ਹੁਣ ਇਹਨਾਂ ਨੇ ਜਿਹੜਾ ਮਤਲਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਸੀਗੇ ਸਿੱਖ, ਜਾਪ ਸਾਹਿਬ ਦਾ ਪਾਠ ਕਰਦਿਆਂ ਤੇ ਡਾਂਗਾਂ ਨਾਲ, ਗੋਲੀਆਂ ਨਾਲ ਵਰਖਾ ਕੀਤੀ ਆ, ਤੇ ਜਿਹੜੇ ਸਿੱਖ ਆਗੂ ਸੀ, ਬਾਕੀ ਸੀਗੀ ਸੰਗਤ, ਉਹਨਾਂ ਦੇ ਉੱਤੇ ਕੇਸ ਦਰਜ ਕੀਤੇ ਨੇ ਤੇ ਉਹ ਹੁਣ ਰੱਦ ਹੋਣ ਦੀ ਵੀ ਗੱਲ ਆ ਗਈ। ਜਿਹੜਾ ਅਖੌਤੀ ਜਥੇਦਾਰਾਂ ਦਾ ਹੁਕਮਨਾਮਾ ਸੀਗਾ, ਉਹ ਕੂੜਨਾਮੇ ਨੂੰ ਵੀ ਇਹ ਰੱਦ ਕਰ ਰਹੇ ਨੇ। ਪਰ ਹੁਣ ਬੇਨਤੀ ਇਹ ਹੈ ਕਿ ਜਿਹੜੇ ਸਾਡੇ ਦੋ ਮੁੱਖ ਮਸਲੇ ਹੈ, ਦੋ ਮੁੱਖ ਮਸਲੇ ਨੇ ਸਾਡੇ ਵੱਡੇ। ਪਹਿਲੀ ਗੱਲ ਹੈ ਕਿ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਲੋਕ ਜਿਹੜੇ ਨੇ, ਉਹਨਾਂ ਨੂੰ ਫੜ ਕੇ ਗ੍ਰਿਫਤਾਰ ਕਰੋ। ਦੂਸਰਾ ਜਿਹੜਾ ਹੈ, ਪੁਲਿਸ ਅਧਿਕਾਰੀ ਨੇ, ਉਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ, ਔਰ ਭਾਈ ਪੰਥਪ੍ਰੀਤ ਸਿੰਘ ਸਮੇਤ ਸਮੁੱਚੇ ਜਿਹੜੇ ਸਿੱਖ ਆਗੂ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰ ਦੇਣ। ਇਹ ਸਾਡੀਆਂ ਮੰਗਾਂ ਜਿਹੜੀਆਂ ਨੇ ਜਿਉਂਦੀਆਂ ਤਿਉਂ ਅਜੇ ਖੜੀਆਂ।
ਜਿਸ ਤਰ੍ਹਾਂ ਇਹ ਸੰਘਰਸ਼ ਚੱਲ ਰਿਹਾ ਜੀ, ਹੁਣ ਇਹਨਾਂ ਦੀ ਰੂਪਰੇਖਾ ਕੀ ਹੈ?
ਇਹਨਾਂ ਦੀ ਰੂਪਰੇਖਾ ਅਸੀਂ ਸਾਰੇ ਪਲੈਨਿੰਗ ਬਣਾ ਰਹੇ ਹਾਂ, ਬੈਠ ਕੇ ਸਾਰੀ ਮੀਟਿੰਗ ਕਰਾਂਗੇ ਕਿ ਕਿਵੇਂ ਚਲਾਉਣਾ ਹੈ। ਪਰ ਇੱਕ ਗੱਲ ਪੱਕੀ ਹੈ ਕਿ ਸ਼ਾਂਤਮਈ ਹੈ। ਕੋਈ ਵੀ ਵਿਅਕਤੀ ਗੈਰ ਕਾਨੂੰਨੀ ਕੰਮ ਕਰਦਾ ਤਾਂ ਉਹ ਇਸ ਸੰਘਰਸ਼ ਦਾ ਹਿੱਸਾ ਨਹੀਂ ਹੈ, ਉਹ ਏਜੰਸੀਆਂ ਦਾ ਬੰਦਾ ਸਮਝਿਆ ਜਾਊਗਾ।
ਜਿਵੇਂ ਹੁਣ ਉਸ ਤੋਂ ਬਾਅਦ ਜੀ ਆ ਹੁਣ ਵੀ ਅੱਜ ਵੀ ਕਈ ਘਟਨਾਵਾਂ ਹੋਈਆਂ ਗਈਆਂ, ਗੁਰੂ ਸਾਹਿਬ ਦਾ ਜਿਹੜਾ ਅਪਮਾਨ ਹੋਇਆ ਇਸ।
ਹਾਂ ਹਾਂ ਇਹ ਪੂਰਾ ਵੱਡੀ ਏਜੰਸੀਆਂ ਦਾ ਜਿਹੜਾ ਬਹੁਤ ਵੱਡਾ ਹੱਥ ਹੈਗਾ ਤੇ ਸਾਡਾ ਪ੍ਰਸ਼ਾਸਨ, ਪੰਜਾਬ ਸਰਕਾਰ ਸਾਰੀ ਸੁੱਤੀ ਪਈ ਹੈ। ਇਹ ਬਾਦਲ ਕਾ ਟੱਬਰ ਜਿਹੜਾ, ਇਹਨਾਂ ਨੂੰ ਹੋਰ ਕੁਝ ਨਹੀਂ ਦਿਖਦਾ ਕੁਰਸੀਆਂ ਤੋਂ ਬਿਨਾਂ, ਪਰ ਉਹ ਹੁਣ ਕੁਰਸੀਆਂ ਵੀ ਜਿਹੜੀਆਂ ਇਹਨਾਂ ਨੂੰ ਮੁਸ਼ਕਲ ਹੋ ਜਾਣਗੀਆਂ, ਜਿਹੜਾ ਇਹਨਾਂ ਨੇ ਇੰਨੀ ਅੱਤ ਚੱਕੀ ਹੈ, ਕਿਉਂਕਿ ਅੱਤ ਜਿਹੜੀ ਚੱਕੀ ਹੁੰਦੀ ਹੈ ਕਿਸੇ ਮੌਕੇ ਵੀ ਅੰਤ ਦੇ ਵਿੱਚ ਬਦਲ ਸਕਦੀ ਹੈ। ਮੈਨੂੰ ਲੱਗਦਾ ਇਹਨਾਂ ਦਾ ਅੰਤ ਜਿਹੜਾ ਆ ਗਿਆ।
Badaur ਤੋਂ ਸਾਹਿਬ ਸੰਧੂ ਦੀ ਰਿਪੋਰਟ, ਪਹਿਰੇਦਾਰ ਟੀਵੀ।